ਪ੍ਰਚਾਰ ਸੁਣ ਸੁਣ ਕੇ ਅਸੀਂ ਸਾਰੇ ਵੱਡੇ ਹੋਏ ਹਾਂ। ਬਸ ਗੁਰੂ ਘਰ ਦੇ ਬਾਹਰ ਜਾਂਦੇ ਹੀ ਸਾਡਾ ਮਖੌਟਾ ਸ਼ੁਰੂ ਹੋ ਜਾਂਦਾ, ਅੰਦਰ ਆ ਕੇ ਅਸੀਂ ਗੁਰੂ ਕੋਲੋਂ ਮਾਫੀਆਂ ਮੰਗਦੇ ਹਾਂ, ਕਿਉਂਕਿ ਮੈਂ ਆਪ ਅਵਗੁਣ ਦਾ ਭਰਿਆ ਹੋਇਆ, ਮੇਰੇ 'ਚ ਆਪ ਬਹੁਤ ਅਵਗੁਣ ਨੇ। ਮੈਂ ਤੁਹਾਨੂੰ ਕੰਮ ਦੀ ਗੱਲ ਕੀ ਦੱਸਾਂ। ਜਦੋਂ ਕੁਝ ਬੋਲਣ ਲੱਗਦਾ ਤਾਂ ਪਹਿਲਾਂ ਆਪਣੇ ਅੰਦਰ ਝਾਤੀ ਮਾਰਦਾ ਕਿ ਤੂੰ ਆਪ ਇਹ ਕੰਮ ਕਰਦਾ। ਜੇ ਤੁਹਾਡੇ ਗੁਆਂਢ ਦੇ ਵਿੱਚ, ਤੁਹਾਡੀ ਰਿਸ਼ਤੇਦਾਰੀ ਦੇ ਵਿੱਚ ਕੋਈ ਮਰੀਜ਼ ਬਿਨਾਂ ਪੈਸਿਆਂ ਤੋਂ ਤੜਪ ਰਿਹਾ ਤੇ ਤੁਸੀਂ ਬਾਹਰ ਸੇਵਾ ਕਰਦੇ ਫਿਰਦੇ ਹੋ, ਉਹਦਾ ਕੋਈ ਫਾਇਦਾ ਨਹੀਂ। ਵੈਸੇ ਤਾਂ ਸਾਰਾ ਕੁਝ ਸਮਝ ਕੇ ਸਾਰੀ ਅਕਲ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਲਈ ਹੈ ਤੇ ਇਹਨਾਂ ਦੇ ਮੂਹਰੇ ਖੜ੍ਹ ਕੇ ਬੋਲਣਾ ਮੇਰੇ ਲਈ ਥੋੜ੍ਹਾ ਜਿਹਾ ਔਖਾ ਹੁੰਦਾ, ਪਰ ਫਿਰ ਵੀ ਈਸ਼ੂ ਦਾ ਬਹੁਤ ਧੰਨਵਾਦ ਹੈ, ਨਾਲ ਉਹਦੀ ਪੂਰੀ ਟੀਮ ਦਾ, ਈਸ਼ੂ, ਗਿੰਨੀ ਭਾਜੀ, ਜਿਨ੍ਹਾਂ ਨੇ ਉਪਰਾਲਾ ਸਿਰਜਿਆ, ਕਿਉਂਕਿ ਦੁਨੀਆ ਦਾ ਸਭ ਤੋਂ ਔਖਾ ਕੰਮ ਹੈ ਸਭ ਨੂੰ ਨਾਲ ਲੈ ਕੇ ਚੱਲਣਾ। ਔਰ ਈਸ਼ੂ 'ਚ ਜਿਹੜੀ ਸਭ ਤੋਂ ਵੱਧ ਖੂਬੀ ਹੈ ਉਹ ਇਹੀ ਹੈ ਕਿ ਪੰਜਾਬ ਦੀਆਂ ਸਾਰੀਆਂ ਸੰਸਥਾਵਾਂ ਨਾਲ ਇਹ ਟੱਚ 'ਚ ਰਹਿੰਦਾ ਔਰ ਸਾਰਿਆਂ ਦੇ ਹੀ ਕੰਮ ਆਉਂਦਾ। ਔਰ ਈਸ਼ੂ ਨੇ ਇੰਨੇ ਸਾਲਾਂ ਦੇ ਵਿੱਚ ਆਪਣੀ ਭਾਵੇਂ ਪਰਸਨਲ ਸੰਸਥਾ ਕੋਈ ਦੁਰਾਹੇ 'ਚ ਨਹੀਂ ਬਣਾਈ, ਪਰ ਜਿੰਨੀਆਂ ਵੀ ਸੰਸਥਾਵਾਂ ਕੋਈ ਵੱਡੇ ਲੈਵਲ 'ਤੇ, ਕੋਈ ਛੋਟੇ ਲੈਵਲ 'ਤੇ ਕੋਈ ਵੀ ਕੰਮ ਕਰ ਰਿਹਾ, ਪਰ ਈਸ਼ੂ ਦੀ ਇਹ ਕਾਬਲੇ ਤਾਰੀਫ ਹੈ ਕਿ ਇਹ ਸਾਰਿਆਂ ਨਾਲ ਹੀ ਗੱਲ ਕਰਦਾ। ਜਦੋਂ ਵੀ ਇਹਨੂੰ ਕੋਈ ਕੇਸ ਆਉਂਦਾ ਹੈ, ਕਿਉਂਕਿ ਦੁਰਾਹੇ ਦੇ ਵਿੱਚ ਵੀ ਬਹੁਤ ਲੋੜਵੰਦ ਹੁੰਦੇ ਨੇ, ਤਾਂ ਈਸ਼ੂ ਸਾਰਿਆਂ ਨਾਲ ਗੱਲਬਾਤ ਕਰਕੇ ਇੱਕ ਦੂਜੇ ਦੀ ਹਮੇਸ਼ਾ ਕੋਸ਼ਿਸ਼ ਕਰਦਾ ਹੈ ਕਿ ਇੱਕ ਦੂਜੇ ਨਾਲ ਠੀਕ ਵਰਤੋ, ਇੱਕ ਦੂਜੇ ਨਾਲ ਮਿਲ ਵਰਤ ਕੇ ਸਮਾਜ ਦਾ ਭਲਾ ਕਰੋ, ਕਿਉਂਕਿ ਕੋਈ ਵੀ ਸੰਸਥਾ ਜਦੋਂ ਖੁੱਲ੍ਹਦੀ ਹੈ ਨਾ, ਉਹਦਾ ਮੇਨ ਮਕਸਦ ਸੇਵਾ ਹੀ ਹੁੰਦਾ। ਉਹ ਰਲ ਮਿਲ ਕੇ ਕਰਾਂਗੇ ਤਾਂ ਬਹੁਤ ਵਧੀਆ ਤਰੀਕੇ ਨਾਲ ਹੋ ਸਕਦੀ ਹੈ। ਇਕੱਲੇ ਇਕੱਲੇ ਤਾਂ ਫਿਰ ਜਿਹੜੇ ਕਰ ਰਹੇ ਨੇ ਸਮਾਜ ਦੇ ਵਿੱਚ ਉਹ ਵਧੀਆ ਕਰ ਹੀ ਰਹੇ ਨੇ। ਬਾਕੀ ਤੁਸੀਂ ਸਾਰੇ ਬਹੁਤ ਸਿਆਣੇ ਹੋ, ਮੈਂ ਇਸ ਕਾਬਲ ਨਹੀਂ ਹਾਂ ਕਿ ਮੈਂ ਤੁਹਾਨੂੰ ਕੋਈ ਸਿਆਣਪ ਦੀ ਗੱਲ ਸਿਖਾ ਕੇ ਜਾ ਸਕਾਂ, ਕਿਉਂਕਿ ਅਸੀਂ ਤਾਂ ਆਪ ਹਜੇ ਦੁਨੀਆ ਤੋਂ ਸਿੱਖਣ ਆਏ ਹਾਂ। ਮੈਂ ਈਸ਼ੂ ਦੀ ਟੀਮ ਦਾ ਤਹਿ ਦਿਲੋਂ ਔਰ ਪੂਰੇ ਦੁਰਾਹੇ ਸ਼ਹਿਰ ਦਾ ਧੰਨਵਾਦੀ ਹਾਂ, ਔਰ ਦੁਰਾਹੇ ਸ਼ਹਿਰ ਨੂੰ ਮੈਂ ਕਰਮਾਂ ਵਾਲਾ ਵੀ ਸਮਝਦਾ ਕਿ ਤੁਹਾਡੀ ਧਰਤੀ 'ਤੇ ਈਸ਼ੂ ਵਰਗੇ ਬੰਦੇ ਦਾ ਜਨਮ ਹੋਇਆ, ਕਿਉਂਕਿ ਪੂਰੇ ਦੁਰਾਹੇ ਦਾ ਨਾਮ ਰੌਸ਼ਨ ਹੁੰਦਾ ਹੈ ਜਦੋਂ ਵੀ ਕਿਤੇ ਈਸ਼ੂ ਦੀ ਗੱਲ ਹੁੰਦੀ ਹੈ, ਕਿਉਂਕਿ ਲੋਕ ਕਹਿੰਦੇ ਨੇ ਕਿ ਈਸ਼ੂ ਦੁਰਾਹੇ ਵਾਲਾ। ਤਾਂ ਦੁਰਾਹੇ ਲਈ ਵੀ ਮਾਣ ਵਾਲੀ ਗੱਲ ਹੈ, ਈਸ਼ੂ ਲਈ ਵੀ ਮਾਣ ਵਾਲੀ ਗੱਲ ਹੈ ਕਿ ਈਸ਼ੂ ਨੂੰ ਇੱਦਾਂ ਦੇ ਸਾਥੀ ਮਿਲੇ ਦੁਰਾਹੇ ਦੇ ਵਿੱਚੋਂ, ਜਿਹੜੇ ਈਸ਼ੂ ਨਾਲ ਦਿਨ ਰਾਤ ਇੱਕ ਫੋਨ 'ਤੇ ਭੱਜੇ ਜਾਂਦੇ ਨੇ, ਮੋਢੇ ਨਾਲ ਮੋਢਾ ਜੋੜ ਕੇ ਕੋਈ ਵੀ ਸੇਵਾ ਹੋਵੇ ਦੁਰਾਹੇ ਦੇ ਵਿੱਚ, ਭਾਵੇਂ ਉਹ ਲਵਾਰਸ ਲਾਸ਼ ਦੀ ਹੋਵੇ, ਕੋਈ ਮਰੀਜ਼ ਦੀ ਹੋਵੇ, ਕੋਈ ਕਿਸੇ ਪੇਸ਼ੈਂਟ ਦੇ ਘਰ ਦੀ ਇਨਕੁਆਇਰੀ ਕਰਨੀ ਹੋਵੇ, ਈਸ਼ੂ ਪਹਿਲੇ ਨੰਬਰ 'ਤੇ ਭੱਜ ਕੇ ਜਾ ਕੇ ਉਹ ਸੇਵਾ ਕਰਦਾ। ਅਤੇ ਮੈਨੂੰ ਲੱਗਦਾ ਕਿ ਈਸ਼ੂ ਦੇ ਮਾਂ-ਬਾਪ ਨੇ ਬਹੁਤ ਪਿਛਲੇ ਜਨਮਾਂ 'ਚ ਕੋਈ ਕਰਮ ਚੰਗੇ ਕੀਤੇ ਨੇ ਜਿਹੜਾ ਇਹਨਾਂ ਨੂੰ ਇੱਦਾਂ ਦੀ ਔਲਾਦ ਮਿਲੀ। ਈਸ਼ੂ ਦਾ ਭਰਾ, ਈਸ਼ੂ ਦੀ ਭਾਬੀ, ਇਹ ਸਾਰੇ ਹੀ ਕਰਮਾਂ ਵਾਲੇ ਨੇ ਕਿ ਇੱਦਾਂ ਦਾ ਸਾਧ ਬੰਦਾ ਇਹਨਾਂ ਦੇ ਘਰ ਪੈਦਾ ਹੋਇਆ, ਜਿਹਨੂੰ ਮੈਂ ਕਦੀ ਗੁੱਸੇ 'ਚ ਨਹੀਂ ਦੇਖਿਆ, ਜਿਹਨੂੰ ਮੈਂ ਕਦੀ ਕਾਹਲੇ ਪੈਂਦੇ ਨਹੀਂ ਦੇਖਿਆ, ਜਿਹਨੂੰ ਮੈਂ ਕਦੀ ਖਿਝਦੇ ਨਹੀਂ ਦੇਖਿਆ। ਹਮੇਸ਼ਾ ਜਿੰਨੇ ਮਰਜ਼ੀ ਪੇਸ਼ੈਂਟਾਂ ਨੂੰ ਇਹਦਾ ਨੰਬਰ ਦੇ ਦਿਓ ਕਿ ਈਸ਼ੂ ਤੈਨੂੰ 2 ਪੇਸ਼ੈਂਟ ਫੋਨ ਕਰਨਗੇ, ਈਸ਼ੂ ਤੈਨੂੰ 40 ਪੇਸ਼ੈਂਟ ਫੋਨ ਕਰਨਗੇ, ਇਸ ਬੰਦੇ ਨੇ ਕਦੀ ਵੀ ਮੱਥੇ 'ਤੇ ਸ਼ਿਕਨ ਨਹੀਂ ਪਾਇਆ ਕਿ ਮੈਨੂੰ ਪੇਸ਼ੈਂਟ ਬਾਰ-ਬਾਰ ਤੰਗ ਕਰ ਰਿਹਾ। ਇਹਨੇ ਆਪ ਹੀ ਪੇਸ਼ੈਂਟ ਨੂੰ ਦਵਾਈ ਲੈ ਕੇ ਦੇਣੀ, ਆਪ ਹੀ ਡੋਨਰ ਨੂੰ ਸੈਟਿਸਫਾਈ ਕਰਨਾ, ਡੋਨਰ ਨੂੰ ਰਸੀਦਾਂ ਭੇਜਣੀਆਂ। ਇਹਦੇ ਕੋਲ ਕੋਈ ਹਿਸਾਬ ਕਿਤਾਬ ਜੇ ਕੋਈ ਨਾ ਵੀ ਮੰਗੇ, ਇਹਦੀ ਆਦਤ ਹੈ ਈਸ਼ੂ ਦੀ, ਆਪਣੇ ਆਪ ਹੀ ਹਿਸਾਬ ਭੇਜ ਦਿੰਦਾ ਸਾਰਾ।
ਕਿ ਲਓ ਭਾਜੀ, ਤੁਹਾਡੀ ਡੋਨੇਸ਼ਨ ਇੱਥੋਂ ਆਈ ਸੀ, ਇੱਥੇ ਲੱਗ ਗਈ, ਆਹ ਮਰੀਜ਼ ਹੈ, ਆਹ ਡੋਨਰ ਹੈ। ਤਾਂ ਬੜੇ ਵਿਰਲੇ ਲੋਕ ਹੁੰਦੇ ਨੇ ਸਮਾਜ ਦੇ ਵਿੱਚ ਜਿਹੜੇ ਆਪਣੇ ਕੰਮਕਾਰ ਨੂੰ ਸਾਈਡ ਤੇ ਰੱਖ ਕੇ ਸਮਾਜ ਦੇ ਵਿੱਚ ਲੋਕ ਭਲਾਈ ਦਾ ਕੰਮ ਕਰਦੇ ਨੇ ਔਰ ਉਹ ਬਹੁਤਾ ਕੁਛ ਨਹੀਂ ਚਾਹੁੰਦੇ, ਉਹ ਤੁਹਾਡੇ ਸ਼ਾਬਾਸ਼ੀ ਦੇ ਦੋ ਸ਼ਬਦਾਂ ਦੇ ਵਿੱਚ ਹੀ ਬਹੁਤ ਖੁਸ਼ ਹੋ ਜਾਂਦੇ ਨੇ। ਪਰ ਮੈਨੂੰ ਲੱਗਦਾ ਕਿ ਇਸ਼ੂ ਜਿਹੜਾ ਕਾਰਜ ਕਰ ਰਿਹਾ, ਉਹਦੇ ਵਾਸਤੇ ਸ਼ਾਬਾਸ਼ੀ ਦੇ ਦੋ ਬੋਲ ਛੱਡ ਕੇ ਜੇ 2 ਕਰੋੜ ਬੋਲ ਵੀ ਬੋਲ ਦਈਏ, ਉਹ ਵੀ ਘੱਟ ਹੈ, ਕਿਉਂਕਿ ਗੱਲਾਂ ਕਰਨੀਆਂ ਤੇ ਕੰਮ ਕਰਨ 'ਚ ਬਹੁਤ ਫਰਕ ਹੈ। ਪ੍ਰਚਾਰ ਸੁਣ ਸੁਣ ਕੇ ਅਸੀਂ ਸਾਰੇ ਵੱਡੇ ਹੋਏ ਹਾਂ। ਬਸ ਗੁਰੂ ਘਰ ਦੇ ਬਾਹਰ ਜਾਂਦੇ ਹੀ ਸਾਡਾ ਮਖੌਟਾ ਸ਼ੁਰੂ ਹੋ ਜਾਂਦਾ, ਅੰਦਰ ਆ ਕੇ ਅਸੀਂ ਗੁਰੂ ਕੋਲੋਂ ਮਾਫੀਆਂ ਮੰਗਦੇ ਹਾਂ, ਕਿਉਂਕਿ ਮੈਂ ਆਪ ਅਵਗੁਣ ਦਾ ਭਰਿਆ ਹੋਇਆ, ਮੇਰੇ 'ਚ ਆਪ ਬਹੁਤ ਅਵਗੁਣ ਨੇ, ਮੈਂ ਤੁਹਾਨੂੰ ਕੰਮ ਦੀ ਗੱਲ ਕੀ ਦੱਸਾਂ। ਜਦੋਂ ਕੁਝ ਬੋਲਣ ਲੱਗਦਾ ਤਾਂ ਪਹਿਲਾਂ ਆਪਣੇ ਅੰਦਰ ਝਾਤੀ ਮਾਰਦਾ ਕਿ ਤੂੰ ਆਪ ਇਹ ਕੰਮ ਕਰਦਾ। ਤਾਂ ਜਦੋਂ ਆਪ ਹੀ ਇਨਸਾਨ ਅਵਗੁਣਾਂ ਦਾ ਭਰਿਆ, ਦੂਜੇ ਨੂੰ ਕੀ ਸਿੱਖਿਆ ਦੇਗਾ? ਤਾਂ ਅਸੀਂ ਸਾਰਿਆਂ ਨੇ ਸਿੱਖਣਾ ਹੈ ਔਰ ਗੁਰੂ ਮਹਾਰਾਜ ਅੱਗੇ ਮੱਥਾ ਟੇਕ ਕੇ ਬੇਨਤੀ ਕਰਨੀ ਹੈ ਕਿ ਸਾਨੂੰ ਸੰਗਤ ਬਖਸ਼ੇ, ਪਰਮਾਤਮਾ ਸਾਨੂੰ ਸੰਗਤ ਬਖਸ਼ੇ ਚੰਗੇ ਲੋਕਾਂ ਦੀ, ਚੰਗੀ ਬੁੱਧੀ ਸਾਡੀ ਹੋਵੇ, ਚੰਗਾ ਗਿਆਨ ਸਾਡੀ ਬੁੱਧੀ ਦੇ ਵਿੱਚ ਪਵੇ ਤੇ ਅਸੀਂ ਇਹ ਦੁਨੀਆ ਦੇ ਵਿੱਚ ਆਇਆ ਸਫਲ ਬਣਾ ਸਕੀਏ। ਉਹ ਸਿਰਫ ਸੇਵਾ ਦੇ ਨਾਲ ਹੀ ਹੋ ਸਕਦਾ। ਕਿਸੇ ਦੇ ਕੰਮ ਆਓ, ਆਪਣੇ ਆਲੇ ਦੁਆਲੇ ਜੇ ਤੁਹਾਡੇ ਗੁਆਂਢ ਦੇ ਵਿੱਚ, ਤੁਹਾਡੀ ਰਿਸ਼ਤੇਦਾਰੀ ਦੇ ਵਿੱਚ ਕੋਈ ਮਰੀਜ਼ ਬਿਨਾਂ ਪੈਸਿਆਂ ਤੋਂ ਤੜਪ ਰਿਹਾ ਤੇ ਤੁਸੀਂ ਬਾਹਰ ਸੇਵਾ ਕਰਦੇ ਫਿਰਦੇ ਹੋ, ਉਹਦਾ ਕੋਈ ਫਾਇਦਾ ਨਹੀਂ। ਤੁਹਾਡੀ ਘਰੇ ਮਾਂ ਖੁਸ਼ ਨਹੀਂ, ਤੁਹਾਡਾ ਬਾਪ ਖੁਸ਼ ਨਹੀਂ, ਤੁਹਾਡੀ ਗਲੀ ਗੁਆਂਢ ਦੇ ਵਿੱਚ ਤੁਹਾਡੇ ਕੋਈ ਦੁਖੀ ਪਰਿਵਾਰ ਹੈ, ਅਗਰ ਉਹਦੀ ਮਦਦ ਨਹੀਂ ਕਰ ਪਾ ਰਹੇ ਤਾਂ ਮੈਂ ਮਾਫੀ ਚਾਹੁੰਦਾ ਹੱਥ ਜੋੜ ਕੇ, ਤੁਹਾਨੂੰ ਸੇਵਾ ਕਰਨ ਦਾ ਬਾਹਰ ਕੋਈ ਫਾਇਦਾ ਨਹੀਂ। ਸਭ ਤੋਂ ਪਹਿਲਾਂ ਆਪਣੇ ਦੋਸਤ, ਮਿੱਤਰ, ਆਲਾ ਦੁਆਲਾ, ਰਿਸ਼ਤੇਦਾਰ, ਇਹਨਾਂ ਦੇ ਦੇਖੋ ਕਿਤੇ ਘਰ 'ਚ ਕੋਈ ਲੋੜ ਹੈ, ਉਹ ਪੂਰੀ ਕਰੋ। ਤੁਹਾਡਾ ਰਿਸ਼ਤੇਦਾਰ ਬਿਨਾਂ ਦਵਾਈ ਤੋਂ ਮਰ ਰਿਹਾ ਹੋਵੇ, ਆਖੇ ਜੀ ਅਸੀਂ ਆਪਣੀ ਰਿਸ਼ਤੇਦਾਰੀ 'ਚ ਵਰਤਦੇ ਨਹੀਂ, ਸਾਡਾ ਰਿਸ਼ਤੇਦਾਰ ਬਹੁਤ ਮਾੜਾ ਹੈ। ਤੂੰ ਤਾਂ ਚੰਗਾ ਹੈ, ਰਿਸ਼ਤੇਦਾਰ ਮਾੜਾ ਹੈ ਨਾ, ਤੂੰ ਤਾਂ ਚੰਗਾ ਹੈ। ਤਾਂ ਕੋਈ ਲੱਖ ਮਾੜਾ ਹੋਵੇ, ਆਪਣਾ ਕਰਮ ਜ਼ਰੂਰ ਕਰੋ। ਈਸ਼ੂ ਹਮੇਸ਼ਾ ਤੋਂ ਹੀ ਆਪਣੇ ਮਹੱਲੇ ਦੇ ਵਿੱਚ, ਆਪਣੇ ਦੁਰਾਹੇ ਦੇ ਵਿੱਚ ਇਹ ਕਰਮ ਕਰਦਾ ਆ ਰਿਹਾ, ਜਿੱਥੇ ਜਿੱਥੇ ਵੀ ਉਹਨੂੰ ਲੋੜ ਪੈਂਦੀ ਈਸ਼ੂ ਜਾਂਦਾ ਕਰਦਾ। ਔਰ ਮੈਂ ਈਸ਼ੂ ਦੇ ਚਰਨਾਂ 'ਚ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਤੱਕ ਵੀ ਇਹਦੇ ਸਾਹ ਨੇ, ਮਹਾਰਾਜ ਕੋ ਜ਼ਰੂਰ ਅਰਦਾਸ ਕਰੇ, ਬੇਨਤੀ ਕਰੇ ਕਿ ਮਹਾਰਾਜ ਇਹਦੇ ਕੋਲ ਇੱਦਾਂ ਹੀ ਸੇਵਾ ਲੈਂਦੇ ਰਹਿਣ। ਔਰ ਸਾਰੀਆਂ ਸੰਸਥਾਵਾਂ ਨੂੰ ਅੱਜ ਇਨਵਾਈਟ ਕਰਕੇ ਜੋ ਇਹਨੇ ਕਾਰਜ ਕੀਤਾ, ਇਹਨੇ ਫਿਰ ਇੱਕ ਮਿਸਾਲ ਦਿੱਤੀ ਹੈ ਕਿ ਉਹਦੇ ਮਨ ਦੇ ਵਿੱਚ ਕੋਈ ਵਿਰੋਧ ਨਹੀਂ, ਉਹਦੇ ਮਨ ਦੇ ਵਿੱਚ ਕੋਈ ਤੇਰ ਮੇਰ ਨਹੀਂ, ਉਹ ਸਭ ਨੂੰ ਇੱਕ ਸਮਾਨ ਸਮਝਦਾ ਹੈ। ਜਿੰਨੀ ਇੱਜ਼ਤ ਉਹ Ek Zaria ਦੀ ਕਰਦਾ, ਉਨੀ ਇੱਜ਼ਤ ਉਹ ਮਨੁੱਖਤਾ ਦੀ ਸੇਵਾ ਗੁਰਪ੍ਰੀਤ ਬਾਈ ਦੀ ਕਰਦਾ, ਉਮੇਸ਼ ਜੀ ਦੀ ਕਰਦਾ, ਪਾਲ ਜੀ ਦੀ ਕਰਦਾ। ਜਿੰਨੇ ਵੀ ਉਹਨੂੰ ਸੋਸ਼ਲ ਮੀਡੀਆ ਤੇ ਲੋਕ ਚੰਗਾ ਕੰਮ ਕਰਦੇ ਨਜ਼ਰ ਆਉਂਦੇ ਨੇ, ਉਹ ਸਾਰਿਆਂ ਨੂੰ ਹੀ ਫੋਨ ਕਰ ਲੈਂਦਾ ਕਿ ਭਾਜੀ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ, ਕਦੀ ਕੋਈ ਲੋੜ ਹੈ ਤਾਂ ਦੱਸਿਓ। ਤਾਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇਸ ਕਾਬਲ ਸਮਝਿਆ ਔਰ ਬੋਲਣ ਦਾ ਸਮਾਂ ਦਿੱਤਾ। ਤਾਂ ਜ਼ਰੂਰ ਸਾਰੇ ਜਾਚਿਓ ਆਪਣੇ ਸਮਾਜ ਦੇ ਵਿੱਚ ਆਲੇ ਦੁਆਲੇ ਜਿੱਥੇ ਕਿਤੇ ਵੀ ਕੋਈ ਸੇਵਾ ਦੀ ਲੋੜ ਹੈ ਤਾਂ ਜ਼ਰੂਰ ਕਰਿਆ ਕਰੋ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਇਸ਼ੂ ਨੂੰ ਅੱਜ ਹੌਸਲਾ ਅਫਜ਼ਾਈ ਲਈ ਦੇਣ ਆਏ ਹੋ, ਪਹੁੰਚੇ ਹੋ ਔਰ ਇਸ਼ੂ ਨੂੰ ਸਮਾਂ ਦਿੱਤਾ ਹੈ।
ਬਹੁਤ ਬਹੁਤ ਧੰਨਵਾਦ ਮੇਰੀ ਟੀਮ ਦਾ ਵੀ ਜਿਹੜੀ ਮੇਰੇ ਨਾਲ ਆਈ ਹੈ, ਪ੍ਰਿਦੁਮਨ ਗਿੱਲ ਜੀ, ਸੁਖਵੀਰ ਜੀ, ਰਾਹੁਲ ਜੀ, ਜਿਹੜੇ ਮੇਰੇ ਨਾਲ ਹਮੇਸ਼ਾ ਹੀ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਕਿਉਂਕਿ ਬੋਲਣ ਦਾ ਮੌਕਾ ਸਾਨੂੰ ਮਿਲਦਾ, ਉਹਨਾਂ ਨੂੰ ਨਹੀਂ ਨਾ ਮਿਲਦਾ। ਪਰ ਉਹ ਬੈਕ ਹੈਂਡ ਤੇ ਕਹਿ ਲਓ ਕਿ ਤੁਹਾਡੀਆਂ ਨੀਹਾਂ ਬਣ ਕੇ, ਕਿਉਂਕਿ ਹਰ ਬੰਦੇ ਦਾ ਜਦੋਂ ਨਾਮ ਲਿੱਤਾ ਜਾਂਦਾ ਸਟੇਜ ਤੇ, ਉਹ ਨਾਮ ਉਹਦਾ ਇਕੱਲੇ ਦਾ ਹੁੰਦਾ, ਪਰ ਪਿੱਛੇ ਉਹਦੀ ਪੂਰੀ ਟੀਮ ਹੁੰਦੀ ਹੈ। ਤਾਂ ਉਹਨਾਂ ਜਿਨ੍ਹਾਂ ਦੇ ਨਾਮ ਨਹੀਂ ਵੀ ਲਿੱਤੇ ਜਾਂਦੇ, ਉਹਨਾਂ ਦਾ ਵੀ ਮੈਂ ਧੰਨਵਾਦੀ ਹਾਂ ਜਿਹੜੇ ਗੁੰਮਨਾਮ ਰਹਿ ਗਏ। ਸੇਵਾ ਤੁਹਾਡੀ ਵੀ ਬਰਾਬਰ ਹੀ ਹੈ। ਤਾਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।